ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਮੈਨੂੰ ਤੁਹਾਡਾ ਉਤਸ਼ਾਹ ਦੇਖ ਕੇ, ਇਹ ਭਾਰੀ ਇਕੱਠ ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਤੁਸੀਂ ਸਾਡੇ ਇਸ ਇਨੀਸ਼ੀਏਟਿਵ ਨੂੰ, ਜੋ ਡਿਸਟ੍ਰਿਕਟ sbs ਨਗਰ ਵੱਲੋਂ ਲਿਆ ਗਿਆ ਹੈ, ਉਸ ਨੂੰ ਭਰਵਾਂ ਹੁੰਗਾਰਾ ਦਿੱਤਾ ਹੈ। ਜੋ ਅੱਜ ਦੀ ਇਹ marathon ਦੌੜ ਹੈਗੀ ਹੈ, ਇਹਦਾ ਪਰਪਸ ਇੱਕ ਨਸ਼ਿਆਂ ਦੇ ਖਿਲਾਫ, ਜੋ ਡਰੱਗ ਅਬਿਊਜ਼ ਦੇ ਖਿਲਾਫ ਅਵੇਅਰਨੈਸ ਫੈਲਾਉਣਾ ਹੈ। ਇਹ ਇੱਕ ਅਸੀਂ ਮਿਸ਼ਨ ਜਿਹੜਾ ਹੈਗਾ ਡਿਸਟ੍ਰਿਕਟ sbs ਨਗਰ ਦੇ ਵਿੱਚ ਲਾਇਆ ਹੈ। ਇਹ ਮਿਸ਼ਨ ਦੇ ਦੋ ਪਾਰਟ ਨੇ, ਇੱਕ ਐਨਫੋਰਸਮੈਂਟ ਪਾਰਟ ਹੈਗਾ, ਇੱਕ ਅਵੇਅਰਨੈਸ ਪਾਰਟ ਹੈਗਾ। ਐਨਫੋਰਸਮੈਂਟ ਪਾਰਟ ਦੇ ਵਿੱਚ ਜਿੱਦਾਂ ਤੁਹਾਨੂੰ ਪਤਾ ਹੈਗਾ ਕਿ ਅਸੀਂ ਜਿਹੜੇ ਜ਼ਿਲ੍ਹੇ ਦੇ ਸਾਰੇ ਡਰੱਗ ਹੌਟਸਪੌਟ ਆਇਡੈਂਟੀਫਾਈ ਕੀਤੇ ਹੈ, ਜਿੱਥੇ ਜਿੱਥੇ ਵੀ ਨਸ਼ਾ ਵਿਕ ਰਿਹਾ ਸੀ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਗਿਆ ਹੈ। ਕਾਫੀ ਜਿਹੜੇ ਐਨਡੀਪੀਐਸ ਦੇ ਪਰਚੇ ਹੈ, ਉਹ ਵੀ ਦਰਜ ਕੀਤੇ ਗਏ ਹੈ। ਤੇ ਦੂਸਰਾ ਅਵੇਅਰਨੈਸ ਪਾਰਟ ਹੈ, ਜਿਹਦੇ ਵਿੱਚ ਅਸੀਂ ਇਹ ਜਿਹੜੀਆਂ ਐਕਟੀਵਿਟੀਜ਼ ਇਹਨਾਂ ਨੂੰ ਕਰਾਉਂਦੇ ਰਹਿੰਦੇ ਹਾਂ। ਇਸ ਦਾ ਟੀਚਾ ਇੱਕ ਤੰਦਰੁਸਤ ਪੰਜਾਬ ਜਿਹੜਾ ਹੈ, ਇੱਕ ਲੋਕਾਂ ਨੂੰ ਹੈਲਦੀ ਲਾਈਫ ਸਟਾਈਲ ਦੇਣਾ ਹੈ, ਤਾਂ ਕਿ ਉਹ ਇਹ ਨਸ਼ਿਆਂ ਤੋਂ ਪਰੇ ਰਹਿ ਸਕਣ, ਨਸ਼ਿਆਂ ਤੋਂ ਪਰੇ ਰਹਿ ਕੇ ਜਿਹੜਾ ਹੈਲਦੀ ਲਾਈਫ ਸਟਾਈਲ ਹੈ, ਉਹਨੂੰ ਉਹ ਅਪਣਾ ਸਕਣ। ਜਦੋਂ ਵੀ ਕੋਈ ਵਿਅਕਤੀ ਨਸ਼ਾ ਸਟਾਰਟ ਕਰਦਾ ਹੈ, ਉਹਦੇ ਕੁਝ ਕਾਰਨ ਹੋ ਸਕਦੇ ਨੇ, ਜਿਸ ਤਰ੍ਹਾਂ ਕਿ ਕੁਝ ਤਾਂ ਪੀਅਰ ਪ੍ਰੈਸ਼ਰ ਚ ਆ ਜਾਂਦੇ ਨੇ ਕਿ ਕਿਉਰਿਓਸਿਟੀ ਹੈ ਜੀ, ਚਲੋ ਸਾਡੇ ਨਾਲ ਦੇ ਕਰ ਰਹੇ, ਅਸੀਂ ਵੀ ਦੇਖੀਏ ਕੀ ਹੁੰਦਾ ਹੈ। ਕੁਝ ਈਜ਼ੀ ਅਵੇਲੇਬਿਲਿਟੀ ਹੁੰਦੀ ਹੈ, ਬਿਲਕੁਲ ਈਜ਼ੀ ਅਵੇਲੇਬਲ ਹੈ, ਈਜ਼ੀਲੀ ਐਕਸੈਸਿਬਲ ਹੈ। ਕੁਝ ਦੇ ਘਰਾਂ ਦੇ ਵਿੱਚ ਕੋਈ ਲੋਕ ਕਰ ਰਹੇ ਨੇ ਤਾਂ ਉਹ ਦੇਖੋ ਦੇਖੀ ਲੱਗ ਜਾਂਦੇ ਨੇ। ਬਟ ਇੱਕੋ ਕੁਝ ਨੂੰ ਤਣਾਅ ਹੁੰਦਾ ਹੈ, ਕੋਈ ਪੜ੍ਹਾਈ ਦਾ ਤਣਾਅ ਹੈਗਾ, ਕੋਈ ਪਰਿਵਾਰ ਦਾ ਤਣਾਅ ਹੈ। ਇੱਕ ਜੋ ਸ਼ਾਰਟ ਟਰਮ ਗੇਨ ਦੇ ਲਈ ਇੱਕ ਵਾਰੀ ਜੋ ਤਿੰਨ ਚਾਰ ਵਾਰ ਨਸ਼ਾ ਕਰਕੇ ਹੀ ਉਹ ਜੋ ਹੈ ਨਸ਼ੇ ਦੇ ਆਦੀ ਹੋ ਜਾਂਦੇ ਨੇ, ਫਿਰ ਉਹ ਵਿਕਟਿਮ ਬਣ ਜਾਂਦੇ ਨੇ। ਉਹਨਾਂ ਨੂੰ ਵੀ ਅਸੀਂ ਬਾਹਰ ਕੱਢਣ ਦੇ ਲਈ ਜਿਹੜਾ ਹੈਗਾ ਸੇਧ ਦੇਣੀ ਚਾਹੁੰਦੇ ਹਾਂ। ਨਸ਼ਾ ਜੋ ਹੈ ਉਹ ਇੱਕ ਸੋਸ਼ਲ ਡਿਜ਼ੀਜ਼ ਬਣ ਚੁੱਕਾ ਹੈ। ਉਹ ਨਾ ਹੀ ਜੋ ਇੰਡੀਵਿਜੂਅਲ ਉਹਦਾ ਨਸ਼ੇ ਦਾ ਸੇਵਨ ਕਰ ਰਿਹਾ ਉਹਨੂੰ ਇਫੈਕਟ ਕਰਦਾ ਹੈ, ਬਲਕਿ ਉਸਦੇ ਆਸ-ਪਾਸ ਨੂੰ, ਉਸਦੀ ਫੈਮਿਲੀ ਨੂੰ, ਉਸਦੇ ਜਿਹੜੇ ਪਰਸਨਲ ਰਿਲੇਸ਼ਨਸ ਨੇ, ਪ੍ਰੋਫੈਸ਼ਨਲ ਰਿਲੇਸ਼ਨ ਨੇ, ਉਹਨਾਂ ਨੂੰ ਇਫੈਕਟ ਕਰਦਾ ਹੈ। ਉਹ ਆਪਣੀ ਜੌਬ ਦੇ ਵਿੱਚ ਵੀ ਉਹਦੀ ਐਫੀਸ਼ੀਐਂਸੀ ਘਟ ਜਾਂਦੀ ਹੈ, ਉਹਦੀ ਜੌਬ ਛੁੱਟ ਵੀ ਜਾਂਦੀ ਹੈ, ਫਾਈਨੈਂਸ਼ੀਅਲ ਬਰਡਨ ਵੀ ਆਉਂਦਾ ਹੈ। ਤੋ ਜਿਹੜੀ ਇਹ ਨਸ਼ਾ ਇੱਕ ਸੋਸ਼ਲ ਡਿਜ਼ੀਜ਼ ਬਣ ਚੁੱਕੀ ਹੈ, ਇਹਨੂੰ ਖਤਮ ਕਰਨ ਦੇ ਲਈ ਸਾਨੂੰ ਤੁਹਾਡਾ ਵੀ ਸਹਿਯੋਗ ਚਾਹੀਦਾ ਹੈ। ਸਾਨੂੰ ਪੂਰੀ ਉਮੀਦ ਹੈ ਕਿ ਤੁਸੀਂ ਜੋ ਡਿਸਟ੍ਰਿਕਟ sbs ਨਗਰ ਦੇ ਵਾਸੀ ਨੇ, ਸਾਡਾ ਪੂਰਾ ਇਸ ਦੇ ਵਿੱਚ ਸਹਿਯੋਗ ਦਿਓਗੇ। ਇਹਦੇ ਵਿੱਚ ਤੁਸੀਂ ਜੇ ਕੋਈ ਤੁਹਾਡੇ ਇਲਾਕੇ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ ਤਾਂ ਤੁਸੀਂ ਉਹਦੀ ਜਾਣਕਾਰੀ ਸਾਨੂੰ ਦੇ ਸਕਦੇ ਹੋ। ਤੁਹਾਡਾ ਨਾਮ ਜੋ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਏਗਾ। ਇਸ ਤੋਂ ਇਲਾਵਾ ਜੇ ਕੋਈ ਨਸ਼ੇ ਦਾ ਸੇਵਨ ਕਰਦਾ ਹੈ, ਕੋਈ ਵਿਕਟਿਮ ਹੈਗਾ, ਉਹਨੂੰ ਆਪਾਂ ਉਹ ਸੈਂਟਰ ਦੇ ਵਿੱਚ ਵੀ ਲਿਆ ਸਕਦੇ ਹਾਂ, ਉਹਨੂੰ ਡੀ-ਐਡਿਕਸ਼ਨ ਸੈਂਟਰ ਦੇ ਵਿੱਚ ਵੀ ਦਾਖਲ ਕਰਾ ਸਕਦੇ ਹਾਂ। ਮੈਨੂੰ ਪੂਰੀ ਉਮੀਦ ਹੈ ਜੋ ਨਸ਼ੇ ਦੇ ਖਿਲਾਫ ਸਾਡੀ ਇਹ ਲੜਾਈ ਹੈ, ਉਸ ਦੇ ਵਿੱਚ ਤੁਸੀਂ ਸਾਡਾ ਪੂਰਾ ਸਹਿਯੋਗ ਦੇਵੋਗੇ। ਇਹਨਾਂ ਸ਼ਬਦਾਂ ਨਾਲ ਹੀ ਜੋ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ।